ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਭਾਈ ਬਾਲਾ ਸਾਹਿਬ ਦੇ ਜੋੜ ਮੇਲੇ ਤੇ ਅੱਜ ਬਲੈਸਿੰਗ ਰਿਜ਼ੋਰਟ ਤੇ ਸਮੁੱਚੇ ਸਿੱਧੂ ਪਰਿਵਾਰ ਵੱਲੋਂ ਸੰਗੀ ਸਾਥੀਆਂ ਦੇ ਸਹਿਯੋਗ ਨਾਲ ਇੱਥੇ ਲੰਗਰ ਲਾਇਆ ਜਾਂਦਾ, ਪਤੰਗਬਾਜ਼ੀ ਹੁੰਦੀ ਹੈ ਤੇ ਬਾਬਾ ਜੀ ਦੇ ਚਰਨਾਂ 'ਚ ਨਮਨ ਕਰਦਾ ਹੋਇਆ ਇਹੀ ਅਰਦਾਸ ਕਰਦਾ ਕਿ ਆਪਣੇ ਹਲਕੇ ਦੀ, ਆਪਣੇ ਇਲਾਕੇ ਦੀ, ਲੁਧਿਆਣੇ ਸ਼ਹਿਰ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਕਿਉਂਕਿ ਬਹੁਤ ਕਰਨੀ ਵਾਲੇ ਸ਼ਹੀਦ ਨੇ। ਆਮ ਸੰਗਤ ਨੂੰ ਨਹੀਂ ਪਤਾ ਜਿਹੜਾ ਭਾਈ ਬਾਲਾ ਚੌਂਕ ਹੈ ਉਹ ਇਹ ਬਾਬਾ ਜੀ ਦੇ ਨਾਂ 'ਤੇ ਰੱਖਿਆ ਹੈ, ਭਾਈ ਬਾਲਾ ਚੌਂਕ। ਅਤੇ ਅੱਜ ਦੇ ਦਿਨ ਜਿੱਥੇ ਤੇ ਸੁੱਖਾਂ ਵੀ ਪੂਰੀਆਂ ਹੁੰਦੀਆਂ, ਸਮੁੱਚੇ ਪੰਜਾਬ ਦੇ ਵਿੱਚੋਂ ਸੰਗਤ ਅੱਜ ਹਾਜ਼ਰੀ ਭਰਦੀ ਹੈ। ਇੱਥੇ ਬੱਚੇ ਜਿਨ੍ਹਾਂ ਦੇ ਹੁੰਦੇ ਆ ਉਹ ਤੜਾਗੀਆਂ ਬੰਨ੍ਹ ਕੇ ਜਾਂਦੇ ਆ, ਖੋਲ੍ਹ ਕੇ ਜਾਂਦੇ ਆ, ਪਤੰਗਬਾਜ਼ੀ ਹੁੰਦੀ ਹੈ, ਝੂਲੇ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਬੱਚਿਆਂ ਦੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਖਿਡੌਣਿਆਂ ਦੀਆਂ, ਜਿਹੜੀਆਂ ਮੇਰੀਆਂ ਭੈਣਾਂ ਬੱਚਿਆਂ ਖਰੀਦਦਾਰੀ ਕਰਨ ਆਉਂਦੀਆਂ, ਉਹਨਾਂ ਵਾਸਤੇ ਵੀ ਅਰਦਾਸ ਕਰਦਾ ਕਿ ਜਿੰਨੀ ਸੰਗਤ ਅੱਜ ਬਾਬਾ ਜੀ ਦੇ ਇੱਥੇ ਹਾਜ਼ਰੀ ਭਰਨ ਆਵੇ, ਉਹਨਾਂ ਦੀਆਂ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਦੇਈਂ। ਇਸੇ ਤਰ੍ਹਾਂ ਸਾਡੇ ਪੰਜਾਬ ਵਿੱਚ ਗੁਰੂਆਂ ਪੀਰਾਂ ਦੇ ਜਿਹੜੇ ਆ ਮੇਲੇ ਲੱਗਦੇ ਰਹਿਣ।
ਸਿੱਧੂ ਸਾਹਿਬ, ਜੇ ਇੱਕ ਦੇਖਿਆ ਜਾਵੇ ਕਾਫੀ ਸ- ਸਮੇਂ ਦਾ ਮੇਲਾ ਲੱਗ ਰਿਹਾ, ਪਤੰਗਬਾਜ਼ੀ ਵੀ ਲੋਕ ਕਰਦੇ ਆ, ਤੇ ਮੇਲੇ ਦੇ ਵਿੱਚ ਖਾਸ ਕੀ ਦ- ਦੱਸਿਆ ਜਾਂਦਾ ਹੈ ਲੋਕਾਂ ਨੂੰ?
ਇੱਥੇ ਇਤਿਹਾਸ ਹੈ ਵੀ ਜੀ ਇਹ ਬਾਬਾ ਜੀ ਦੇ ਸਥਾਨ 'ਤੇ ਲੰਬਾ ਸਮਾਂ ਪਹਿਲਾਂ, ਕੋਈ ਸੌਆਂ ਸਾਲ ਪਹਿਲਾਂ ਇਹ ਬਾਬਾ ਜੀ ਦੇ ਨਾਂ 'ਤੇ ਇੱਥੇ ਪਿੰਡ ਨੇ ਜਗ੍ਹਾ ਦਿੱਤੀ ਸੀ। ਉਹ ਹੌਲੀ ਹੌਲੀ ਸ਼ਹਿਰ ਵਿਕਸਿਤ ਹੁੰਦਾ ਗਿਆ, ਉਹ ਜਗ੍ਹਾ ਘਟਦੀ ਰਹੀ, ਪਰ ਹੁਣ ਵੀ ਜਿੰਨੀ ਜਗ੍ਹਾ ਉਹਦੇ ਵਿੱਚ ਗੁਰਦੁਆਰਾ ਕਮੇਟੀ ਵੱਲੋਂ ਜਿਹੜਾ ਇਹ ਇਸ ਨੂੰ ਚਲਾਇਆ ਜਾਂਦਾ। ਅਖੰਡ ਪਾਠ ਸਾਹਿਬ ਆਰੰਭ ਹੁੰਦੇ ਨੇ, ਫਿਰ ਭੋਗ ਵੀ ਪਾਏ ਜਾਂਦੇ ਨੇ ਅਤੇ ਉਹ ਅੱਜ ਸ਼ੁਭ ਦਿਹਾੜਾ ਜੀ।
ਸਿੱਧੂ ਸ- ਸਿੱਧੂ ਸਾਹਿਬ, ਕਿਹਾ ਜਾਂਦਾ ਪੁੱਤ ਦੀ ਦਾਤ ਮਿਲਣ ਤੋਂ ਬਾਅਦ ਜੋ ਪੁੱਤ ਦੀ ਦਾਤ ਮਿਲਦੀ ਹੈ, ਜੇ ਪਤੰਗ ਉਡਾ ਕੇ ਛੱਡੇ ਜਾਂਦੇ ਆਸਮਾਨਾਂ ਦੇ ਵਿੱਚ।
ਬਿਲਕੁਲ ਜੀ ਬਿਲਕੁਲ, ਇਹ ਪੁਰਾਣਾ ਇਤਿਹਾਸ ਹੀ ਹੈ। ਤੜਾਗੀ ਵੀ ਬੰਨ੍ਹ ਕੇ ਜਾਂਦੇ ਨੇ, ਢੋਲ ਵਜਾਉਂਦੇ ਆਉਂਦੇ ਨੇ, ਡੰਡੌਤ ਕਰਦੀ ਵੀ ਆਉਂਦੀ ਹੈ ਅਤੇ ਪਤੰਗਬਾਜ਼ੀ ਦੀ ਜਿਹੜਾ ਪੁਰਾਣਾ ਇਤਿਹਾਸ ਹੈ ਉਹ ਅੱਜ ਦੇ ਦਿਨ ਬਹੁਤ ਹੁੰਦੀ ਹੈ। ਅਸੀਂ ਵੀ ਕਰਾਂਗੇ, ਤੁਹਾਨੂੰ ਵੀ ਕਹਾਂਗੇ ਆਜੋ ਭਾਈ ਰਲ ਮਿਲ ਕੇ ਖੁਸ਼ੀਆਂ ਮਨਾਈਏ। ਅੱਜ ਦੇ ਦਿਨ ਬਲੈਸਿੰਗ ਰਿਜ਼ੋਰਟ ਵਿੱਚ ਚਾਹੇ ਕੋਈ ਜਿੰਨੇ ਮਰਜ਼ੀ ਪੈਸੇ ਦੇਵੇ, ਅਸੀਂ ਪ੍ਰੋਗਰਾਮ ਬੁੱਕ ਨਹੀਂ ਕਰਦੇ। ਬਾਬਾ ਜੀ ਦੀ ਅੱਜ ਮੇਲੇ ਦੀ ਜਿਹੜੀ ਹੈ ਖੁਸ਼ੀ ਦੇ ਵਿੱਚ ਸਾਰੇ ਸਾਥੀ ਇਕੱਠੇ ਹੋ ਕੇ ਲੰਗਰ ਦਾ ਪ੍ਰਬੰਧ ਕਰਦੇ ਆ, ਲੰਗਰ ਵੰਡਦੇ ਆ ਸੰਗਤ ਨੂੰ ਜਿਹੜੀ ਆਉਂਦੀ ਹੈ, ਅਤੇ ਜਿਹੜੀ ਹੈ ਪਤੰਗਬਾਜ਼ੀ ਕਰਕੇ ਖੁਸ਼ੀਆਂ।
ਹੈ ਪੀਰਾਂ ਫਕੀਰਾਂ ਦੀ ਧਰਤੀ ਹੈ, ਇੱਥੇ ਪਤਾ ਨਹੀਂ ਕਿੱਥੇ ਕਿੱਥੇ ਕੁਛ ਨਾ ਕੁਛ ਹੁੰਦਾ ਰਹਿੰਦਾ, ਜਿਨ੍ਹਾਂ ਨੇ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਇੱਥੇ ਖਾਸੀਅਤ ਇਹ ਹੈ, ਗੁੱਡੇ ਚੜਾਏ ਜਾਂਦੇ ਆ ਔਰ ਚਾਈਨਾ ਡੋਰ ਨਹੀਂ ਚੜਾਈ ਜਾਂਦੀ। ਇੱਥੇ ਬਿਲਕੁਲ ਵਰਜਿਤ ਆ। ਚਾਈਨਾ ਡੋਰ ਵਾਲੇ ਬੰਦੇ ਨੂੰ ਆਟੋਮੈਟਿਕਲੀ ਬਾਬਾ ਜੀ ਦੂਰ ਰੱਖਦੇ ਆ, ਆਟੋਮੈਟਿਕਲੀ ਦੂਰ ਰੱਖਦੇ ਆ। ਸਭ ਤੋਂ ਵੱਡੀ ਗੱਲ ਹੈ ਤਾਂ ਕਿਸੇ ਕਿਸਮ ਦੀ ਚਾਈਨਾ ਡੋਰ ਨਹੀਂ। ਖੁਸ਼ੀ ਦੇ ਵਿੱਚ ਗੁੱਡਾ ਉਡਾਇਆ ਜਾਂਦਾ। ਗੁੱਡੇ ਦਾ ਮਤਲਬ ਹੁੰਦਾ ਵੀ ਆਪਣੀ ਖੁਸ਼ੀ ਨੂੰ ਜ਼ਾਹਿਰ ਕਰਨਾ, ਖੁਸ਼ੀ ਨੂੰ ਜ਼ਾਹਿਰ ਕਰਨਾ, ਲੋਕਾਂ ਤੱਕ ਪਹੁੰਚਾਉਣਾ, ਠੀਕ ਹੈ। ਖੁਸ਼ੀਆਂ ਖੇੜੇ ਮੱਥੇ, ਮਤਲਬ ਇਸ ਇਹਦੇ 'ਚ ਹੋਰ ਇੱਕ ਗੱਲ ਦੱਸਦਾ ਤੁਹਾਨੂੰ, ਇਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਕਰਮ ਕਾਂਡ ਨਹੀਂ ਹੈ, ਕੋਈ ਕਰਮ ਕਾਂਡ ਨਹੀਂ ਹੈ। ਇਹ ਮਨ ਦੀ ਮੁਰਾਦ ਹੈ, ਦਿਲ ਦੀਆਂ ਇੱਛਾਵਾਂ, ਦਿਲ ਦੀ ਖੁਸ਼ੀ ਹੈ। ਖੁਸ਼ੀ, ਪੰਜਾਬ ਦਾ ਤਿਉਹਾਰ ਖੁਸ਼ੀਆਂ ਨਾਲ ਭਰਿਆ।
ਉਹ ਕਰਮ ਕਾਂਡ ਤੋਂ ਦੂਰ ਆ।
ਤੇ ਕਿਹਾ ਜਾਂਦਾ ਜਿਨ੍ਹਾਂ ਦੇ ਪੁੱਤ ਹੁੰਦੇ ਆ, ਉਹ ਗੁੱਡੀਆਂ ਉਡਾ ਕੇ ਛੱਡ ਦਿੰਦੇ ਤਾਂ ਵੀ ਗੁੱਡੀ ਹਮੇਸ਼ਾ ਚੜੀ ਰਵੇ।
ਹਾਂ, ਗੁੱਡੀ ਦੇਖੋ, ਜਿਹੜਾ ਬੰਦਾ ਇੱਥੇ ਮੱਥਾ ਟੇਕੇਗਾ ਉਹਦੀ ਗੁੱਡੀ ਚੜੀ ਹੋਈ ਰਹਿਣੀ ਹੈ, ਕਿਉਂਕਿ ਇੱਥੇ ਬਖਸ਼ ਆ, ਇਹ ਬਖਸ਼ ਹੈਗੀ ਆ, ਇਹ ਐਵੇਂ ਦੀ ਸਥਾਨ ਨਹੀਂ ਹੈਗਾ ਹੈਂ, ਇਹ ਬਖਸ਼ ਵਾਲਾ ਸਥਾਨ ਹੈ।
ਹੂੰ। ਵਿਦੇਸ਼ ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਜੀ।
ਕਿਹੜਾ
ਵਿਦੇਸ਼ਾਂ ਤੋਂ ਸੰਗਤ, ਵਿਦੇਸ਼ਾਂ ਦਾ ਪਤਾ ਕੀ ਆ,
ਕਿਸ ਨਾਮ ਤੋਂ ਜਾਣੀ ਜਾਂਦੀ ਹੈ ਜਗ੍ਹਾ ਜੀ?
ਭਾਈ ਬਾਲਾ ਜੀ ਦੇ, ਹਾਏ ਹੋਏ, ਭਾਈ ਬਾਲਾ ਜੀ ਦਾ ਤਾਂ ਮਨ ਦੀਆਂ ਮੁਰਾਦਾਂ, ਜਿਹੜਾ ਚੌਂਕ ਹੈ ਭਾਈ ਬਾਲਾ ਜੀ, ਉਹ ਇਹਨਾਂ ਕਰਕੇ ਹੀ ਪਿਆ,
ਠੀਕ ਹੈ।
ਬਿਲਕੁਲ।
ਇਹਨਾਂ ਕਰਕੇ ਹੀ ਪਿਆ।